ਹਾਂਜੀ, ਮੇਰੀ ਕਵਿਤਾ ਇਨਸਾਨੀਅਤ ਸ਼ਰਮਸਾਰ ਹੈ। ਹਵਾਵਾਂ ਵਿੱਚ ਵੀ ਜ਼ਹਿਰ ਹੈ, ਚਾਰ ਚੁਫੇਰੇ ਕਹਿਰ ਹੈ, ਨਫ਼ਰਤਾਂ ਦਾ ਬਾਜ਼ਾਰ ਹੈ, ਇਨਸਾਨੀਅਤ ਸ਼ਰਮਸਾਰ ਹੈ। ਰੁੱਤਾਂ ਬੇਰੰਗੀਆਂ, ਫੁੱਲ ਵੀ ਉਦਾਸ ਨੇ, ਚੱਲਦਾ ਫਰੇਬੀ ਝੂਠ ਸੱਚਿਆਂ ਦੀ ਹਾਰ ਹੈ, ਇਨਸਾਨੀਅਤ ਸ਼ਰਮਸਾਰ ਹੈ। ਰਾਖਸ਼ਾਂ ਜਿਹੇ ਲੋਕ ਕੋਮਲ ਕਲੀਆਂ ਮਰੋੜਦੇ, ਸੁੱਚੀਆਂ ਰੂਹਾਂ ਨੂੰ ਧੁਰ ਅੰਦਰ ਤੋਂ ਤੋੜਦੇ। ਮੂੰਹਾਂ 'ਤੇ ਨਕਾਬ ਤੇ ਦਿਲਾਂ ਵਿੱਚ ਖਾਰ ਹੈ, ਇਨਸਾਨੀਅਤ ਸ਼ਰਮਸਾਰ ਹੈ, ਇਨਸਾਨੀਅਤ ਸ਼ਰਮਸਾਰ ਹੈ। Thank you. ਸੱਚ ਦੱਸਾਂ, ਤੁਸੀਂ ਵੀ ਕਮਾਲ ਕਰਦੇ ਹੋ। ਬੜੇ ਸੋਹਣੇ ਲੱਗਦੇ ਖੁਦ ਨੂੰ ਜਦੋਂ ਸਵਾਲ ਕਰਦੇ ਹੋ। ਵਾਹ ਕਿਆ ਤਜਰਬਾ ਸ਼ਬਦ ਦੱਸਦੇ ਨੇ, ਗੱਲ ਬੜੀ ਹੀ ਬੇਮਿਸਾਲ ਕਰਦੇ ਹੋ, ਗੱਲ ਬੜੀ ਹੀ ਬੇਮਿਸਾਲ ਕਰਦੇ ਹੋ।